ਜਦੋਂ ਅਸੀਂ ਦੁਨੀਆ ਦੇ ਸੱਤ ਅਜੂਬਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਵਿੱਚ ਨਾਮ ਆਉਂਦਾ ਹੈ Great Wall of China ਦਾ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ Great Wall of China ਦੇ ਬਾਰੇ ਕੁਝ amazing facts. Great Wall of China ਅਲੱਗ-ਅਲੱਗ ਸਲਤਨਤਾਂ ਦੇ ਸਮੇਂ ਤੇ ਬਣਾਈ ਗਈ ਸੀ, ਜਦ ਕਿ ਸਭ ਤੋਂ ਪੁਰਾਣੇ ਹਿੱਸੇ 7ਵੀਂ ਸਦੀ ਦੇ ਹਨ। ਸਭ ਤੋਂ ਪ੍ਰਸਿੱਧ ਹਿੱਸੇ Ming ਰਾਜਵੰਸ਼ ਦੇ ਹਨ, ਜੋ ਕਿ 1368 ਤੋਂ ਲੈ ਕੇ 1644 ਦੇ ਸਮੇਂ ਵਿੱਚ ਬਣਾਏ ਗਏ ਸੀ। Great Wall of China 21,196 kilometre ਦੇ ਵਿੱਚ ਫੈਲੀ ਹੋਈ ਹੈ। Great Wall of China ਨੂੰ ਬਣਾਇਆ ਗਿਆ ਸੀ ਤਾਂ ਕਿ ਚਾਈਨਾ ਨੂੰ ਬਾਹਰੀ ਹਮਲਿਆਂ ਤੋਂ ਬਚਾਇਆ ਜਾ ਸਕੇ। ਖਾਸ ਕਰਕੇ ਮੰਗੋਲ ਰਾਜ ਦੇ ਹਮਲਿਆਂ ਤੋਂ ਬਚਾਉਣ ਵਾਸਤੇ ਇਸ ਨੂੰ ਬਣਾਇਆ ਗਿਆ ਸੀ। Great Wall of China ਨੂੰ ਬਣਾਉਣ ਵਾਸਤੇ ਵਰਤੀ ਜਾਣ ਵਾਲੀ ਸਮੱਗਰੀ ਹਰ ਇੱਕ ਖੇਤਰ ਦੇ ਅਨੁਸਾਰ ਵਰਤੀ ਗਈ ਸੀ। ਪਹਾੜਾਂ ਦੇ ਵਿੱਚ ਪੱਥਰ ਵਰਤੇ ਗਏ ਸੀ, ਜਦ ਕਿ ਜ਼ਮੀਨੀ ਇਲਾਕੇ ਦੇ ਵਿੱਚ ਰੇਤ, ਮਿੱਟੀ, ਲੱਕੜ ਅਤੇ ਇੱਟਾਂ ਵਰਤੀਆਂ ਜਾਂਦੀਆਂ ਸਨ। ਅੰਦਾਜ਼ਾ ਲਗਾਇਆ ਜਾਂਦਾ ਹੈ ਕਿ Great Wall of China ਨੂੰ ਬਣਾਉਣ ਵਾਸਤੇ ਲੱਖਾਂ ਲੋਕਾਂ ਨੇ ਆਪਣੀ ਜ਼ਿੰਦਗੀ ਲਗਾ ਦਿੱਤੀ ਸੀ, ਜਿਨ੍ਹਾਂ ਦੇ ਵਿੱਚ ਸਿਪਾਹੀ, ਕੈਦੀ ਅਤੇ ਕਿਸਾਨ ਸ਼ਾਮਲ ਸਨ। ਇਸ ਦੀਵਾਰ ਦੇ ਨਿਰਮਾਣ ਦੇ ਦੌਰਾਨ ਬਹੁਤ ਸਾਰੇ ਲੋਕਾਂ ਦੀ ਜਾਨ ਗਈ, ਜਿਸ ਕਰਕੇ ਇਸ ਦੀਵਾਰ ਨੂੰ ਦੁਨੀਆ ਦੀ ਸਾਰਿਆਂ ਤੋਂ ਲੰਬਾ ਕਬਰਿਸਤਾਨ ਵੀ ਕਿਹਾ ਜਾਂਦਾ ਹੈ। ਲੋਕਾਂ ਦਾ ਮੰਨਣਾ ਹੈ ਕਿ Great Wall of China ਨੂੰ ਅੰਤਰਿਕਸ਼ ਤੋਂ ਦੇਖਿਆ ਜਾ ਸਕਦਾ ਹੈ, ਪਰ ਇਹ ਸੱਚ ਨਹੀਂ ਹੈ। ਇਸ ਵਿੱਚ ਵੇਖਣ ਵਾਲੇ ਪ੍ਰਸਿੱਧ ਸੈਕਸ਼ਨਾਂ ਵਿੱਚੋਂ ਬਾਡਾਲਿੰਗ, ਮੁਤੀਆਨਿਊ ਅਤੇ ਜਿਨਸਾਨਲਿੰਗ ਸ਼ਾਮਲ ਹਨ। 1987 ਵਿੱਚ Great Wall of China ਨੂੰ ਇਸ ਦੀ ਇਤਿਹਾਸਿਕ ਅਤੇ ਵਾਸਤੂ ਸ਼ਿਲਪ ਮਹੱਤਤਾ ਨੂੰ ਮਾਨਤਾ ਦੇਣ ਦੇ ਲਈ ਯੂਨੈਸਕੋ ਦੁਆਰਾ ਵਿਸ਼ਵ ਵਿਰਾਸਤ ਸਥਲ ਦਾ ਦਰਜਾ ਦਿੱਤਾ ਗਿਆ ਹੈ। Great Wall of China ਦੇ ਕੁਝ ਹਿੱਸੇ ਕੁਦਰਤੀ ਖਤਰੇ ਅਤੇ ਮਨੁੱਖੀ ਨੁਕਸਾਨ ਦਾ ਸ਼ਿਕਾਰ ਹੋਏ ਹਨ ਅਤੇ ਇਸ ਢਾਂਚੇ ਨੂੰ ਮੁੜ ਸਥਾਪਿਤ ਕਰਨ ਵਾਸਤੇ ਯਤਨ ਜਾਰੀ ਹਨ। Great Wall of China ਦੀਆਂ ਵੱਖ-ਵੱਖ ਰੱਖਿਆ ਵਿਸ਼ੇਸ਼ਤਾਵਾਂ ਹਨ, ਜਿਵੇਂ ਕਿ ਨਿਗਰਾਨੀ ਟਾਵਰ, ਕਿਲੇ ਅਤੇ ਬੀਕਨ ਟਾਵਰ। ਇਹ ਵੱਡੀਆਂ ਦੂਰੀਆਂ ਦੇ ਪਾਰ ਸੰਚਾਰ ਅਤੇ ਰੱਖਿਆ ਰਣਨੀਤੀਆਂ ਲਈ ਵਰਤੇ ਜਾਂਦੇ ਸਨ। Great Wall of China ਦੇ ਵਿੱਚ ਕਈ ਮਹੱਤਵਪੂਰਨ ਰਣਨੀਤਕ ਮਾਰਗ ਸ਼ਾਮਲ ਹਨ, ਜਿਵੇਂ ਕਿ ਸ਼ੰਘਾਈ ਮਾਰਗ, ਜਿੱਥੇ ਕਿ ਦੀਵਾਰ ਸਮੁੰਦਰ ਨਾਲ ਮਿਲਦੀ ਹੈ, ਅਤੇ ਗੋਬੀ ਮਾਰਗ ਦੇ ਵਿੱਚ ਜਿਆਂਗੂ ਮਾਰਗ, ਜੋ Ming ਰਾਜਵੰਸ਼ ਦੀ ਪੱਛਮੀ ਦੀਵਾਰ ਦਾ ਅੰਤ ਹੈ। ਇਹ ਸਨ ਜੀ Great Wall of China ਦੇ ਕੁਝ ਫੈਕਟਸ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।